ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਮਹਿਦੂਦਾ, ਤੁਸੀਂ ਦੇਖ ਰਹੇ ਹੋ ਚੈਨਲ Desh Duniya। ਚੈਨਲ Desh Duniya ਦੇ ਉੱਤੇ ਸਰਦਾਰ ਰਛਪਾਲ ਸਿੰਘ ਜੀ, ਜਿਹੜੇ ਕਿ ਬਿਜਲੀ ਬੋਰਡ ਦੇ ਵਿੱਚੋਂ ਰਿਟਾਇਰਡ ਹੋਏ ਨੇ, ਸੇਵਾ ਮੁਕਤ ਹੋਏ ਨੇ ਅਤੇ ਇਹ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਫੈਡਰੇ ਜੋ ਪ- ਪੰਜਾਬ ਦੇ ਸੂਬਾ ਡਿਪਟੀ ਜਨਰਲ ਸਕੱਤਰ ਸਨ ਤੇ ਇਸ ਤੋਂ ਬਿਨਾਂ ਸਰਕਲ ਦੇ ਪ੍ਰਧਾਨ ਸਨ। ਇਹਨਾਂ ਦੀ ਰਿਟਾਇਰਮੈਂਟ ਪਾਰਟੀ ਦੇ ਉੱਤੇ ਜੋ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਦੀ ਸੂਬਾਈ ਲੀਡਰਸ਼ਿਪ ਆ, ਜਿਨ੍ਹਾਂ ਦੇ ਵਿੱਚ ਸਰਪ੍ਰਸਤ ਸਰਦਾਰ ਹਰਭਜਨ ਸਿੰਘ ਜੀ ਪਿਲਕਣੀ, ਜਿਹੜੇ ਸਾਬਕਾ ਸੂਬਾ ਪ੍ਰਧਾਨ ਨੇ, ਇਸ ਤੋਂ ਬਿਨਾਂ ਸਰਦਾਰ ਗੁਰਪ੍ਰੀਤ ਸਿੰਘ ਜੀ ਗੱਡੀਵਿੰਡ, ਜਿਹੜੇ ਕਿ ਸੂਬਾ ਪ੍ਰਧਾਨ ਨੇ, ਸਰਦਾਰ ਲਾਹੌਰੀਆ ਜੀ, ਸੈਣੀ ਜੀ, ਇਹ ਸਾਰੇ ਸਾਥੀ ਇੱਥੇ ਜਿਹੜੇ ਪਹੁੰਚੇ ਨੇ। ਸਭ ਤੋਂ ਪਹਿਲਾਂ ਜੋ ਗ- ਗੱਡੀਵਿੰਡ ਜੀ ਨੇ, ਪ੍ਰਧਾਨ ਸਾਹਿਬ, ਇਹਨਾਂ ਨੇ ਇਹਨਾਂ ਨਾਲ ਗੱਲਬਾਤ ਕਰਦਾ। ਗੱਡੀਵਿੰਡ ਜੀ, ਕੀ ਕਹਿਣਾ ਚਾਹੁੰਦੇ ਆ ਇਸ ਰਿਟਾਇਰਮੈਂਟ ਦੇ?
ਅੱਜ ਇਹ ਬਹੁਤ ਖੁਸ਼ੀ ਦਾ ਮੌਕਾ, ਸਾਡੇ ਜਿਹੜੇ ਇਹ ਸਟੇਟ ਦੇ ਡਿਪਟੀ ਜਨਰਲ ਸਕੱਤਰ ਨੇ ਸਾਥੀ ਰਛਪਾਲ ਸਿੰਘ ਜੀ ਪਾਲੀ, ਜਿਹੜੇ ਬਤੌਰ ਜੇਈ ਮਹਿਕਮੇ ਨੂੰ ਸੈਂਤੀ ਸਾਲ ਸੇਵਾਵਾਂ ਦੇਣ ਉਪਰੰਤ ਇਕੱਤੀ ਜਨਵਰੀ ਚੌਵੀ ਨੂੰ ਰਿਟਾਇਰ ਹੋਏ ਨੇ। ਅਸੀਂ ਉਹਨਾਂ ਦੀ ਖੁਸ਼ੀ 'ਚ ਅੱਜ ਇੱਥੇ ਸ਼ਾਮਲ ਹੋਏ ਹਾਂ, ਸਾਰੀ ਸਟੇਟ ਕਮੇਟੀ। ਇਹ ਇਹ ਸਾਥੀ ਅ, ਬਹੁਤ ਵਧੀਆ, ਇਹਨਾਂ ਨੇ ਸ਼ਾਨਦਾਰ ਕੰਮ ਕੀਤਾ ਤੇ ਮਹਿਕਮੇ ਦਾ ਕੰਮ ਕਰਦਿਆਂ ਕਰਦਿਆਂ ਨਾਲ ਜਥੇਬੰਦੀ ਦੇ ਵਿੱਚ ਵੀ ਇਹਨਾਂ ਨੇ ਬਰਾਬਰ ਤੇ ਕੰਮ ਕਰਕੇ, ਤਾਂ ਜਿੱਥੇ ਮਹਿਕਮੇ 'ਚ ਡੇਲੀ ਤੇ ਭਰਤੀ ਹੋ ਕੇ ਜੇਈ ਰਿਟਾਇਰ ਹੋਏ ਨੇ, ਉੱਥੇ ਮਹਿਕਮੇ ਅ, ਜਥੇਬੰਦੀ ਦੇ ਵਿੱਚ ਸਬ ਡਿਵੀਜ਼ਨ ਤੋਂ ਸ਼ੁਰੂ ਕਰਕੇ ਸਫ਼ਰ ਤਾਂ ਸਟੇਟ ਦੇ ਡਿਪਟੀ ਜਨਰਲ ਸਕੱਤਰ ਬਣੇ ਨੇ। ਇੱਕ ਸਾਡਾ ਚਾਰ ਜਥੇਬੰਦੀਆਂ ਦਾ ਇੱਕ ਮੰਚ ਆ, ਬਿਜਲੀ ਮੁਲਾਜ਼ਮ ਏਕਤਾ ਮੰਚ, ਉਹਦੇ ਵੀ ਇਹ ਆਗੂ ਅਹੁਦੇਦਾਰ ਨੇ ਸਟੇਟ ਦੇ ਲੈਵਲ ਦੇ। ਸੋ ਅੱਜ ਇਸ ਮੌਕੇ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿੱਥੇ ਬਹੁਤ ਖੁਸ਼ੀ ਦਾ ਮੌਕਾ, ਉੱਥੇ ਸਾਡਾ ਇਹ ਮਹਿਕਮਾ ਜਿਹਦਾ ਬਹੁਤ ਵੱਡਾ ਆਕਾਰ ਸੀ ਤੇ ਉਹਦਾ ਆਕਾਰ ਜਿਹੜਾ ਗੌਰਮੈਂਟਾਂ ਘਟਾ ਰਹੀਆਂ ਤੇ ਉਹਦੇ ਤੇ ਇਹ ਚਿੰਤਾ ਵੀ ਆ। ਅਸੀਂ ਆ ਜਿਹੜੀ ਜਨਵਰੀ ਦੀ ਤਨਖਾਹ ਵਾ, ਇਹ ਸੰਘਰਸ਼ ਦੇ ਰਾਹੀਂ ਪ੍ਰਾਪਤ ਕੀਤੀ ਆ, ਪੈਨਸ਼ਨਰਾਂ ਵੀ ਪੈਨਸ਼ਨਰਾਂ ਨੇ ਪੈਨਸ਼ਨਾਂ ਜਿਹੜੀਆਂ ਸੰਘਰਸ਼ ਰਾਹੀਂ ਪ੍ਰਾਪਤ ਕੀਤੀਆਂ। ਤਾਂ ਅਸੀਂ ਮੌਕੇ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਇਹ ਇਸ ਅਦਾਰੇ ਦਾ ਆਕਾਰ ਘਟਾਉਣ ਦੀ ਨੀਤੀ ਜਿਹੜੀ ਆ ਉਹ ਬੰਦ ਕੀਤੀ ਜਾਵੇ, ਇਹਦੇ 'ਚ ਜਿੰਨੀ ਲੋੜ ਆ ਉਹਦੇ ਮੁਤਾਬਕ ਰੈਗੂਲਰ ਭਰਤੀ ਕੀਤੀ ਜਾਵੇ ਔਰ ਸਾਰੇ ਕੱਚੇ ਕਾਮੇ ਜਿਹੜੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਪੂਰੀਆਂ ਤਨਖਾਹਾਂ ਦਿੱਤੀਆਂ ਜਾਣ। ਦੋ ਸੌ ਪਚਾਨਵੇਂ ਬਟਾ ਉੱਨੀ ਵਾਲੇ ਸਾਡੇ ਸਾਥੀ ਆ, ਉਹਨਾਂ ਦਾ ਚਾਰ ਸਾਲ ਦਾ ਪੀਰੀਅਡ ਹੋ ਗਿਆ, ਲੇਕਿਨ ਉਹਨਾਂ ਨੂੰ ਬਹੁਤ ਨਿਗੂਣੀਆਂ ਤਨਖਾਹਾਂ ਤੇ ਕੰਮ ਲਿਆ ਜਾ ਰਿਹਾ। ਉਹਨਾਂ ਦੀਆਂ ਤਨਖਾਹਾਂ ਪੂਰੀਆਂ ਕੀਤੀਆਂ ਜਾਣ। ਹੋਰ ਵੀ ਜਿਹੜੇ ਸਾਡੇ ਮਸਲੇ, ਅਸੀਂ ਮੰਗ ਪੱਤਰ ਪਿਛਲੇ ਦਿਨੀ ਜਿਹੜਾ ਡਾਇਰੈਕਟਰ ਪ੍ਰਬੰਧਕੀ ਜਿਹੜਾ ਪੀਐਸਪੀਸੀਐਲ ਦੇ ਨੇ ਅ, ਸਰਦਾਰ ਜਸਵੀਰ ਸਿੰਘ ਢਿੱਲੋਂ, ਉਹਨਾਂ ਨੂੰ ਦੇ ਕੇ ਆਏ ਆ ਤੇ ਅਸੀਂ ਇਹ ਵੀ ਮੰਗ ਕਰਦੇ ਆ ਪੰਜਾਬ ਦੀ ਸਰਕਾਰ ਤੋਂ ਔਰ ਪਾਵਰ ਦੀ ਮੈਨੇਜਮੈਂਟ ਕੋਲੋਂ ਵੀ ਸਾਡੇ ਮਸਲੇ ਜਿਹੜੇ ਆ ਉਹ ਟੇਬਲ ਤੇ ਬੈਠ ਕੇ ਹੱਲ ਕੀਤੇ ਜਾਣ, ਨਹੀਂ ਤਾਂ ਫਿਰ ਅਸੀਂ ਨੌਂ ਤਰੀਕ ਨੂੰ ਸਾਰੇ ਪੰਜਾਬ ਦੀਆਂ ਇੱਕ ਸੌ ਨੌਂ ਡਿਵੀਜ਼ਨਾਂ ਦੇ ਵਿੱਚ ਰੋਸ ਰੈਲੀਆਂ ਕਰਾਂਗੇ ਔਰ ਵੀਹ ਤਰੀਕ ਨੂੰ ਜਿਹੜਾ ਬਿਜਲੀ ਮੰਤਰੀ ਆ ਉਹਦੀ ਅੰਮ੍ਰਿਤਸਰ ਰਿਹਾਇਸ਼ ਤੇ ਵੱਡਾ ਧਰਨਾ ਦੇਵਾਂਗੇ ਪੰਜਾਬ ਪੱਧਰ ਦਾ ਔਰ ਸੋਲਾਂ ਤਰੀਕ ਨੂੰ ਨੈਸ਼ਨਲ ਸਾਡੀ ਸਟ੍ਰਾਈਕ ਆ ਦੇਸ਼ ਵਿਆਪੀ, ਉਹ ਹੜਤਾਲ ਕਰਾਂਗੇ ਅਸੀਂ ਪੂਰੀ ਠੋਕ ਵਜਾ ਕੇ।
ਅੱਛਾ ਪ- ਹਰਭਜਨ ਸਿੰਘ ਜੀ, ਜਿਵੇਂ ਇਹਨਾਂ ਨੇ ਲੰਮਾ ਸਮਾਂ ਤੁਹਾਡੇ ਨਾਲ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਦੇ ਵਿੱਚ ਕੰਮ ਕੀਤਾ ਤੇ ਕੁਛ ਤੁਸੀਂ ਇਹਨਾਂ ਦੇ ਕੰਮਾਂ ਨੂੰ ਵੀ ਉੱਪਰੋਂ ਸਟੇਜ ਤੋਂ ਗਿਣਾਇਆ। ਉਹ ਕਿਹੜੀ ਖਾਸੀਅਤ ਸੀ ਜਿਹੜੀ ਤੁਸੀਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹੋ, ਤਾਂ ਕਿ ਹੋਰ ਜਿਹੜੇ ਮੁਲਾਜ਼ਮ ਨੇ ਉਹ ਇਹਨਾਂ ਤੋਂ ਮੋਟੀਵੇਟ ਹੋ ਕੇ ਉਹ ਆਗੂ ਬਣਨ ਦੀ ਕੋਸ਼ਿਸ਼ ਕਰਨ?
ਅੱਜ ਪੀਐਸਸੀ ਇੰਪਲਾਈ ਫੈਡਰੇਸ਼ਨ ਏਟਕ ਦੇ ਸਾਡੇ ਸਤਿਕਾਰਯੋਗ ਆਗੂ ਸਾਥੀ ਰਛਪਾਲ ਸਿੰਘ ਪਾਲੀ, ਜੋ ਬਤੌਰ ਜੇਈ ਸਬ ਸਟੇਸ਼ਨ ਕੰਮ ਕਰਦੇ ਸੀਗੇ, ਅਠਵੰਜਾ ਸਾਲ ਦੀ ਉਮਰ ਹੋ ਗਈ। ਸਿਹਤ ਭਾਵੇਂ ਇਹਨਾਂ ਦੀ ਚੰਗੀ ਹੈ, ਪਰ ਮਹਿਕਮੇ ਦੇ ਨਿਯਮਾਂ ਮੁਤਾਬਕ ਜਿਸ ਵੇਲੇ ਉਮਰ ਹੋ ਜਾਂਦੀ ਹੈ ਤਾਂ ਰਿਟਾਇਰ ਕਰਨਾ ਪੈਂਦਾ। ਇਹਨਾਂ ਨੂੰ ਮਹਿਕਮੇ ਦੀ ਸੇਵਾਵਾਂ ਤੋਂ ਅੱਜ ਰਿਟਾਇਰ ਕਰ ਦਿੱਤਾ ਗਿਆ, ਪਰ ਇਹ ਸਾਡੀ ਜਥੇਬੰਦੀ ਨਾਲ ਉੱਨੀ ਸੌ ਸਤਾਸੀ ਤੋਂ ਜੁੜੇ ਹੋਏ ਆ। ਲਗਭਗ ਸੈਂਤੀ ਸਾਲ ਇਹਨਾਂ ਨੂੰ ਸਾਡੀ ਜਥੇਬੰਦੀ ਨਾਲ ਜੁੜਿਆ ਨੂੰ ਹੋ ਗਏ, ਵੱਖ-ਵੱਖ ਅਹੁਦਿਆਂ ਤੇ ਕੰਮ ਕਰਦੇ ਹਾਂ, ਕਾਫੀ ਅੱਗੇ ਵਧੇ ਆ। ਤੇ ਜਿਹੜੇ ਦੇਸ਼ ਦੇ ਹਾਲਾਤ ਹੈ, ਪੰਜਾਬ ਦੇ ਹਾਲਾਤ ਹੈ ਕਾਮਨ, ਇਹਨਾਂ ਵਾਸਤੇ ਜਿਹੜੀ ਲੜਾਈ ਆ ਉਹ ਜਥੇਬੰਦਕ ਹੋ ਕੇ ਲੜੀ ਜਾ ਸਕਦੀ ਆ, ਉੱਦਾਂ ਲੜਾਈ ਨਹੀਂ ਲੜੀ ਜਾ ਸਕਦੀ। ਸਾਡੀ ਜਥੇਬੰਦੀ 'ਚ ਰਹਿ ਕੇ ਇਹਨਾਂ ਨੇ ਵੱਖ-ਵੱਖ ਅਹੁਦਿਆਂ ਦੇ ਉੱਪਰ ਕੰਮ ਕਰਦੇ ਆ, ਬੜੇ ਸ਼ਾਨਦਾਰ ਵਰਕਰਾਂ ਨੂੰ ਲਾਮਬੰਦ ਕਰਨਾ, ਲੋਕਾਂ ਨੂੰ ਲਾਮਬੰਦ ਕਰਨਾ ਬੜੀ ਔਖੀ ਗੱਲ ਹੈ, ਕਿਉਂਕਿ ਲੋਕ ਪਾਰਟੀਆਂ ਨਾਲ ਖੜ੍ਹੇ ਆ, ਉਹਨਾਂ ਦੇ ਵਿਚਾਰਾਂ ਨਾਲ ਖੜ੍ਹੇ ਆ। ਉਹਨਾਂ ਦੇ ਵਿਚਾਰ ਬਦਲ ਕੇ ਆਪਣੇ ਵਿਚਾਰਾਂ ਨੂੰ ਉਹਨਾਂ 'ਤੇ ਸਮਾਉਣਾ ਤੇ ਲੋਕਾਂ ਨੂੰ ਲੜਾਉਣਾ, ਇਹ ਇਹਨਾਂ ਦੀ ਇੱਕ ਅਹਿਮ ਪ੍ਰਾਪਤੀ ਰਹੀ ਆ। ਸਾਡੀ ਟੀਮ ਦੇ ਅੰਦਰ ਇਹਨਾਂ ਨੇ ਬਹੁਤ ਲੰਮਾ ਸਮਾਂ ਕੰਮ ਕੀਤਾ ਹੈ ਤੇ ਉਹਦੇ ਬਦੌਲਤ ਅੱਜ ਜਿਸ ਵੇਲੇ ਜੇ ਸੇਵਾ ਮੁਕਤ ਹੋ ਰਹੇ ਆ ਤੇ ਅਸੀਂ ਸਾਡਾ ਫਰਜ਼ ਬਣਿਆ ਇਸ ਗੱਲ ਵਾਸਤੇ ਕਿ ਇਹੋ ਜਿਹੇ ਲੋਕ ਸਮਾਜ ਦੇ ਅੰਦਰ ਘੱਟ ਮਿਲਦੇ ਆ, ਬਹੁਤੇ ਲੋਕ ਮਿਲਦੇ ਆ ਪੈਸੇ ਕਮਾਉਣ ਵਾਲੇ। ਇਹ ਪੈਸੇ ਗਵਾਉਣ ਦੀ ਲੋੜ ਆ, ਇੱਥੇ ਪੱਲਿਓਂ ਪੈਸੇ ਲਾਉਣੇ ਪੈਂਦੇ ਆ, ਪੱਲਿਓਂ ਸਮਾਂ ਖਰਚ ਕਰਨਾ ਪੈਂਦਾ, ਘਰਦਿਆਂ ਨੂੰ ਨਾਰਾਜ਼ ਕਰਨਾ ਪੈਂਦਾ। ਤੇ ਅਸੀਂ ਚਾਹੁੰਦੇ ਹਾਂ ਵੀ ਅੱਜ ਇਹਨਾਂ ਦੀ ਸੇਵਾ ਮੁਕਤੀ ਤੇ ਪਹੁੰਚ ਕੇ ਅਸੀਂ ਸਮੁੱਚੀ ਟੀਮ ਵਾਲੇ ਇੱਥੇ ਪਹੁੰਚੇ ਹਾਂ, ਇਸ ਗੱਲ ਦੀ ਆਸ ਭਾਵਨਾ ਲੈ ਕੇ ਪਹੁੰਚੇ ਹਾਂ ਕਿ ਰਿਟਾਇਰ ਹੋਣ ਤੋਂ ਬਾਅਦ ਇਹਨਾਂ ਨੇ ਘਰ ਨਹੀਂ ਬੈਠ ਜਾਣਾ। ਜਿਹੜੀ ਲਾਈਨ ਇਹਨਾਂ ਨੇ ਫੜੀ ਹੋਈ ਹੈ, ਇਸੇ ਲਾਈਨ ਦੇ ਉੱਪਰ ਅੱਗੇ ਚੱਲਦਿਆਂ ਅੱਗੇ ਵਧਦਿਆਂ ਹੋਇਆਂ ਇਹ ਲਗਾਤਾਰ ਸੇਵਾ ਕਰਦੇ ਰਹਿਣਗੇ। ਇਹ ਗੱਲ ਦਾ ਯਕੀਨ ਲੈਣ ਵਾਸਤੇ ਅਸੀਂ ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੇ ਸਕੇ ਸੰਬੰਧੀਆਂ ਨੂੰ ਇੱਥੇ ਇਕੱਠੇ ਹੋਏ ਸਾਰਿਆਂ ਨੇ ਗੱਲ ਦੱਸੀ ਆ ਵੀ ਇਹ ਲਾਈਨ ਆਪਾਂ ਨੇ ਛੱਡਣੀ ਨਹੀਂ, ਮਰਦੇ ਦਮ ਤੱਕ ਇਸੇ ਲਾਈਨ ਦੇ ਉੱਪਰ ਸੇਵਾ ਕਰਦੇ ਆਪਾਂ ਨੇ ਅੱਗੇ ਵਧਣਾ। ਇਸ ਕਰਕੇ
ਅੱਛਾ, ਇੱਥੇ ਰਛਪਾਲ ਸਿੰਘ ਜੀ ਨੇ ਗੱਲ ਕਰ ਲਈਏ ਦੋ ਕੁ ਮਿੰਟ ਲਈ, ਕਿਉਂਕਿ ਕਾਫੀ ਰੁਝੇਵੇਂ ਨੇ, ਬਹੁਤ ਜ਼ਿਆਦਾ ਸਨਮਾਨ ਹੋ ਰਹੇ ਨੇ। ਰਛਪਾਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਪੰਜਾਬ ਦੀ ਸੂਬਾਈ ਲੀਡਰਸ਼ਿਪ ਪਹੁੰਚੀ ਆ, ਪੰਜਾਬ ਦੇ ਭਰ ਦੇ ਵਿੱਚੋਂ ਜੋ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਦੇ ਸਾਥੀ ਪਹੁੰਚੇ ਨੇ। ਵੱਡੀ ਪਾਰਟੀ ਪਹਿਲਾਂ ਮਲਹੋਤਰਾ ਰਿਜ਼ੋਰਟ ਦੇ ਵਿੱਚ ਕੀਤੀ ਗਈ ਸੀ ਤੇ ਹੁਣ ਐਮਸਨ ਜਿਹੜਾ ਰਿਜ਼ੋਰਟ ਆ ਉੱਥੇ ਕੀਤੀ ਗਈ।
ਇਹ ਸਾਡਾ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਦਾ ਸਿਧਾਂਤ ਹੈ ਵੀ ਜਿਹੜਾ ਕਰਮਚਾਰੀ ਸਾਡਾ ਸੇਵਾ ਮੁਕਤ ਹੁੰਦਾ ਤੇ ਉਹਨੂੰ ਅਸੀਂ ਜਿਹੜੀ ਸਾਡੀ ਚਾਹੇ ਸੂਬਾ ਕਮੇਟੀ 'ਚ ਹੋਵੇ, ਚਾਹੇ ਸਰਕਲ 'ਚ ਹੋਵੇ, ਚਾਹੇ ਡਿਵੀਜ਼ਨਾਂ 'ਚ ਹੋਵੇ, ਤੇ ਉਹਨਾਂ ਨੂੰ ਅਸੀਂ ਮਾਨ ਸਨਮਾਨ ਦੇ ਕੇ ਜਿਹੜਾ ਆ ਉਹ ਘਰ ਨੂੰ ਭੇਜਦੇ ਹਾਂ, ਤਾਂ ਕਿ ਜਿਹੜੇ ਉਹਦੇ ਪਰਿਵਾਰਕ ਔਰ ਰਿਸ਼ਤੇਦਾਰ ਆ, ਯਾਰ ਦੋਸਤ ਆ, ਫਰੈਂਡ ਸਰਕਲ ਆ, ਉਹਨਾਂ ਨੂੰ ਪਤਾ ਲੱਗ ਸਕੇ ਵੀ ਜਿਹੜੇ ਸਾਥੀ ਜਿਹੜੇ ਆ ਨਿਸ਼ਕਾਮ ਸੇਵਾ ਕਰਦੇ ਆ, ਜਿਹੜੇ ਆਪਣੀ ਡਿਊਟੀ ਦੇ ਨਾਲ ਨਾਲ ਜਿਹੜੀ ਆ ਇਹ ਸੇਵਾਵਾਂ ਜਿਹੜੇ ਕੋਈ ਦੱਬੇ ਕੁਚਲੇ ਲੋਕਾਂ ਦੀ ਉਹਨਾਂ ਦੀ ਮਦਦ ਆ, ਜਾਂ ਚਾਹੇ ਸਾਡਾ ਪ੍ਰੋਬੇਸ਼ਨ ਪੀਰੀਅਡ ਆ, ਉਹਨਾਂ ਦੇ ਹੱਕ ਦੇ ਵਿੱਚ ਜਿਹੜੀਆਂ ਇਹ ਸਾਰੀਆਂ ਪੁਰਾਣੀ ਪੈਨਸ਼ਨ ਬਹਾਲੀ ਦੇ ਹੱਕ, ਸਾਰੇ ਜਿਹੜੇ ਅਜੋਕੇ ਕੰਮ ਆ ਜਾਂ ਸਮੁੱਚੇ ਸਮਾਜ ਲਈ ਜਿਹੜੀ ਨੌਕਰੀਆਂ ਦੀ ਪ੍ਰਕਿਰਿਆ ਆ, ਉਹ ਸਾਰਿਆਂ ਲਈ ਜਿਹੜੇ ਉਹ ਸਾਥੀ ਆ ਜਿਹੜੇ ਉਹਨਾਂ ਦੀ ਲੜਾਈ ਲੜਦੇ ਆ, ਉਹਨਾਂ ਨੂੰ ਅਸੀਂ ਇੱਕ ਕਿਸਮ ਦੇ ਯੋਧੇ ਗਿਣ ਕੇ ਲਾਲ ਸਲਾਮ ਕਹਿ ਕੇ ਜਿਹੜੀ ਉਹਨਾਂ ਨੂੰ ਵਿਦਾਇਗੀ ਪਾਰਟੀ ਦਿੰਦੇ ਆ, ਜਿਸ ਦੇ ਸੰਬੰਧ ਦੇ ਵਿੱਚ ਅੱਜ ਮੇਰੀ ਰਿਟਾਇਰਮੈਂਟ ਪਾਰਟੀ ਤੇ ਸਾਰੇ ਪੰਜਾਬ ਦੇ ਵਿੱਚੋਂ ਜਿਹੜੇ ਸਾਥੀ ਆ, ਉਹ ਵਧਾਈ ਦੇਣ ਵਾਸਤੇ ਪਹੁੰਚੇ ਆ ਜੀ। ਧੰਨਵਾਦ।
ਅੱਛਾ, ਇਹਨਾਂ ਦੇ ਬੜੇ ਨਜ਼ਦੀਕੀ ਸਾਥੀ ਰਹੇ ਤੇ ਮੈਨੂੰ ਵੀ ਰਛਪਾਲ ਜੀ ਦੇ ਨਾਲ ਇਸ ਯੂਨੀਅਨ ਨੂੰ ਜੁਆਇਨ ਕਰਾਉਣ ਵਾਲੇ ਸਤੀਸ਼ ਜੀ ਖੜੇ ਨੇ। ਸਤੀਸ਼ ਜੀ, ਕੀ ਕਹਿਣਾ ਚਾਹੁੰਦੇ ਆ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਜਦੋਂ ਇੱਕ ਸਾਥੀ ਆ ਜਿਹੜਾ ਉਹ ਸੇਵਾ ਮੁਕਤ ਹੋ ਰਿਹਾ?
ਅਸੀਂ ਧੰਨਵਾਦੀ ਹਾਂ ਦੇਸ਼ ਦੁਨੀਆ ਦੇ ਚੈਨਲ ਦਾ, ਜਿਨ੍ਹਾਂ ਵੱਲੋਂ ਸਾਡੇ ਬਹੁਤ ਹੀ ਪੰਜਾਬ ਦੇ ਡਿਪਟੀ ਜਨਰਲ ਸਕੱਤਰ ਤੇ ਸਾਡੇ ਇਸ ਸਰਕਲ ਦੇ ਪ੍ਰਧਾਨ ਜੀ ਸਾਥੀ ਰਛਪਾਲ ਸਿੰਘ ਜੀ, ਜੋ ਕਿ ਗ੍ਰਿਡ ਮੰਡਲ ਦੇ ਸਰਕਲ ਦੇ ਸਰਪ੍ਰਸਤ ਨੇ, ਉਹਨਾਂ ਵੱਲੋਂ ਜਿਹੜਾ ਅੱਜ ਵਿਦਾਇਗੀ ਪਾਰਟੀ ਦਾ ਉਹਨਾਂ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀ। ਪ੍ਰਧਾਨ ਜੀ ਸਾਥੀ ਰਛਪਾਲ ਸਿੰਘ ਜੀ ਦੇ ਵਿੱਚ ਇਹਨਾਂ ਦੇ ਜਿਹੜਾ ਜੀਵਨ ਹੈ, ਬਹੁਤ ਹੀ ਸਰਲ ਢੰਗ ਦੇ ਨਾਲ ਪ੍ਰਧਾਨ ਜੀ ਨੇ ਆਪਣਾ ਜੀਵਨ ਹੈ ਉਹ ਬਿਤਾਇਆ, ਜਿਹਦੇ ਵਿੱਚ ਸਾਡੇ ਸਾਥੀ ਉੱਨੀ ਸੌ ਸਤਾਸੀ ਦੇ ਵਿੱਚ ਬਤੌਰ ਡੇਲੀ ਵੇਜ ਲੱਗ ਕੇ ਇਸੇ ਢੰਗ ਦੇ ਨਾਲ ਜੇਈ ਦੀ ਪੋਸਟ ਤੋਂ ਅੱਜ ਜਿਹੜੇ ਆ ਇਹ ਸੇਵਾ ਮੁਕਤ ਹੋਏ ਸੀ ਇਕੱਤੀ ਤਰੀਕ ਨੂੰ। ਔਰ ਜਿਹਦੇ ਵਿੱਚ ਪ੍ਰਧਾਨ ਜੀ ਨੇ ਛੋਟੇ ਸਬ ਯੂਨਿਟ ਤੋਂ ਲੈ ਕੇ ਸਬ ਡਿਵੀਜ਼ਨ ਦੇ ਪ੍ਰਧਾਨ, ਡਿਵੀਜ਼ਨ ਦੇ ਪ੍ਰਧਾਨ ਤੇ ਸਰਕਲ ਦੇ ਪ੍ਰਧਾਨ ਤੋਂ ਲੈ ਕੇ ਪੰਜਾਬ ਦੀ ਸੂਬਾ ਕਮੇਟੀ ਦੇ ਵਿੱਚ ਬਤੌਰ ਡਿਪਟੀ ਜਨਰਲ ਸਕੱਤਰ ਦੇ ਤੌਰ ਤੇ ਇਹਨੀ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ ਤੇ ਬਹੁਤ ਵੱਡਾ ਇਹਨਾਂ ਦਾ ਰੁਤਬਾ ਹੈ। ਇਸ ਗੱਲ ਦੇ ਉੱਤੇ ਜਥੇਬੰਦੀ ਦਾ ਇੱਕ ਸਿਧਾਂਤ ਹੈ ਕਿ ਜਦੋਂ ਤੱਕ ਰਿਟਾਇਰਮੈਂਟ ਨਹੀਂ ਹੁੰਦੀ, ਰਿਟਾਇਰਮੈਂਟ ਹੋ ਜਾਂਦੀ ਹੈ ਪਰ ਜਥੇਬੰਦੀ ਦੀ ਚੋਣ ਨਹੀਂ ਹੁੰਦੀ, ਉਦੋਂ ਤੱਕ ਜਿਹੜੇ ਹੈ ਇਹ ਆਪਣੇ ਅਹੁਦਿਆਂ ਤੇ ਇਸੇ ਢੰਗ ਦੇ ਨਾਲ ਬਰਕਰਾਰ ਰਹਿਣਗੇ। ਇਹ ਦੋ ਸਾਲ ਲਈ ਜਦੋਂ ਤੱਕ ਇਲੈਕਸ਼ਨ ਨਹੀਂ ਹੁੰਦੀ ਤਾਂ ਆਪਣੇ ਸਿਟੀ ਸਰਕਲ ਦੇ ਪ੍ਰਧਾਨ ਰਹਿਣਗੇ ਤੇ ਸੂਬੇ ਦੇ ਵਿੱਚ ਡਿਪਟੀ ਜਨਰਲ ਸਕੱਤਰ ਦੀ ਜਿਹੜੀ ਸੇਵਾ ਹੈ ਇਹ ਨਿਭਾਉਂਦੇ ਰਹਿਣਗੇ। ਅੱਜ ਬਹੁਤ ਵੱਡੀ ਗਿਣਤੀ ਵਿੱਚ ਸਮੂਹ ਕਰਮਚਾਰੀਆਂ ਨੇ ਸਾਰੇ ਪੰਜਾਬ ਦੇ ਵਿੱਚੋਂ, ਸਾਰੇ ਸਰਕਲਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ, ਸੈਂਕੜੇ ਦੀ ਗਿਣਤੀ ਵਿੱਚ ਆਪਣੇ ਇਸ ਅਜੀਜ਼ ਲੀਡਰ ਨੂੰ ਵਧਾਈ ਦੇਣ ਵਾਸਤੇ ਸਾਰੇ ਪੰਜਾਬ 'ਚੋਂ ਲੀਡਰਸ਼ਿਪ ਜਿਹੜੀ ਹੈ ਉਹ ਆਈ ਹੋਈ ਹੈ ਔਰ ਬਹੁਤ ਅੱਛਾ ਪ੍ਰਧਾਨ ਜੀ ਵੱਲੋਂ ਖਾਣ ਪੀਣ ਦਾ ਪ੍ਰਬੰਧ, ਹੋਰ ਬਹੁਤ ਅੱਛਾ ਜਿਹੜਾ ਪ੍ਰਬੰਧ ਸੀ। ਇਸ ਕਰਕੇ ਸਾਡੇ ਸਰਕਲ ਵੱਲੋਂ ਵੀ ਪ੍ਰਧਾਨ ਜੀ ਦਾ ਬਹੁਤ ਵੱਡਾ ਜਿਹੜਾ ਸਤਿਕਾਰ ਕੀਤਾ ਗਿਆ ਤੇ ਨਾਲ ਹੀ ਗ੍ਰਿਡ ਮੰਡਲ ਵੱਲੋਂ ਤੇ ਸਾਰੇ ਹੀ ਸਰਕਲਾਂ ਦੇ ਵਿੱਚੋਂ ਭਾਰੀ ਗਿਣਤੀ ਵਿੱਚ ਵੱਡਾ ਸਨਮਾਨ ਜਿਹੜਾ ਪ੍ਰਧਾਨ ਜੀ ਨੂੰ ਮਿਲਿਆ। ਇਹ ਇਸ ਕਰਕੇ ਪ੍ਰਧਾਨ ਜੀ ਨੂੰ ਇਹ ਸਨਮਾਨ ਮਿਲਿਆ ਕਿਉਂਕਿ ਇਹ ਉਸ ਗੱਲ ਦੇ ਉੱਤੇ ਆਪਣੀ ਮਿਹਨਤ ਸਦਕਾ ਜਥੇਬੰਦੀ ਮਜ਼ਬੂਤ ਕਰਨ ਵਾਸਤੇ ਇਹਨਾਂ ਨੇ ਤਨਦੇਹੀ ਦੇ ਨਾਲ ਸੇਵਾ ਨਿਭਾਈ ਹੈ। ਇਸ ਪਾਰਟੀ ਦੇ ਵਿੱਚ ਸਾਡੇ ਮਾਨਯੋਗ ਇੰਦਰਜੀਤ ਸਿੰਘ ਚੀਫ ਸਾਹਿਬ ਔਰ ਨਾਲ ਹੀ ਸਾਡੇ ਦੂਜੇ ਚੀਫ ਸਾਹਿਬ ਰਮਨ ਵਸ਼ਿਸ਼ਟ ਜੀ ਵਿਸ਼ੇਸ਼ ਤੌਰ ਤੇ ਇੱਥੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਔਰ ਲੀਡਰਸ਼ਿਪ ਦੀ ਹਾਜ਼ਰੀ ਵਿੱਚ ਆਪਣੇ ਪ੍ਰੇਮ ਦਾ ਇਜ਼ਹਾਰ ਕਰਦੇ ਹੋਏ ਸਮੁੱਚੇ ਤੌਰ ਤੇ ਸਾਰੇ ਰੁਝੇਵਿਆਂ ਨੂੰ ਛੱਡ ਕੇ ਵਿਸ਼ੇਸ਼ ਤੌਰ ਤੇ ਇਸ ਪਾਰਟੀ ਵਿੱਚ ਪਹੁੰਚੇ। ਅਸੀਂ ਸਾਰੀ ਪੰਜਾਬ ਦੀ ਲੀਡਰਸ਼ਿਪ ਦਾ, ਤੇ ਨਾਲ ਹੀ ਸਾਰੇ ਰਿਸ਼ਤੇਦਾਰਾਂ ਦਾ, ਸਿਟੀ ਸਰਕਲ ਲੁਧਿਆਣਾ ਤੇ ਸੈਂਟਰ ਜ਼ੋਨ ਲੁਧਿਆਣਾ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਸਾਰੇ ਹੀ ਸਾਥੀਆਂ ਦਾ, ਰਿਸ਼ਤੇਦਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮਿਹਰਬਾਨੀ।
ਅੱਛਾ, ਇਹ ਰਛਪਾਲ ਜੀ ਦੇ ਮਿਸਜ ਵੀ ਇੱਥੇ ਨੇ ਤੇ ਇਹਨਾਂ ਨਾਲ ਗੱਲ ਕਰਦੇ ਹਾਂ। ਅੱਛਾ ਭੈਣ ਜੀ, ਜਦੋਂ ਇਹ ਜੌਬ ਕਰਦੇ ਸੀ, ਵੇਲਾ ਕਵੇਲਾ ਹੁੰਦਾ ਸੀ ਤੇ ਲੱਗਦਾ ਹੁੰਦਾ ਸੀ ਵੀ ਪਤਾ ਨਹੀਂ ਕੀ ਕਰੀ ਜਾਂਦੇ ਨੇ, ਪਰ ਅੱਜ ਇਹ ਮਾਹੌਲ ਨੂੰ ਦੇਖ ਕੇ ਕੀ ਕਹਿਣਾ ਚਾਹੁੰਦੇ?
ਨਹੀਂ, ਮੈਨੂੰ ਪਹਿਲਾਂ ਹੀ ਇਹਨਾਂ ਤੋਂ ਬਹੁਤ ਵਿਸ਼ਵਾਸ ਸੀਗਾ ਕਿ ਇਹ ਜੋ ਵੀ ਕਰ ਰਹੇ ਆ, ਅੱਛਾ ਹੀ ਕਰ ਰਹੇ ਆ। ਹਾਂਜੀ, ਬੇਟੀ ਦੀ ਲੈ ਹਾਂ, ਨਹੀਂ, ਮੈਨੂੰ ਸ਼ੁਰੂ ਤੋਂ ਹੀ ਵਿਸ਼ਵਾਸ ਹੈ ਇਹਨਾਂ 'ਤੇ, ਜੋ ਕਰ ਰਹੇ ਅੱਛਾ ਕਰ ਰਹੇ। ਮੈਨੂੰ ਤਾਂ ਖੁਸ਼ੀ ਹੁੰਦੀ ਸੀਗੀ ਕਿ ਜਦੋਂ ਆ ਕੇ ਦੱਸਦੇ ਸੀ ਕੰਮ ਕਰਕੇ ਆਏ ਹਾਂ। ਹਾਂਜੀ, ਬਾਕੀ ਇਹੋ ਜਿਹਾ ਬੇਟਾ, ਇਹੋ ਜਿਹਾ ਪਿਤਾ, ਇਹੋ ਜਿਹਾ ਪਤੀ ਸਭ ਨੂੰ ਦੇਵੇ ਪਰਮਾਤਮਾ। ਹਾਂਜੀ।
ਤੇ ਇੱਕ ਇਹਨਾਂ ਦੀ ਲੜਕੀ ਵੀ ਇਸ ਵਕਤ ਲਾਈਨ ਤੇ ਨੇ ਤੇ ਉਹਨਾਂ ਨਾਲ ਵੀ ਆਪਾਂ ਗੱਲ ਕਰਾਉਂਦੇ ਆ। ਉਹਨਾਂ ਦੇ ਬੇਟੀ ਜੀ ਵੀ ਇਸ ਵਕਤ ਲਾਈਨ ਤੇ ਨੇ। ਹਾਂ ਬੇਟਾ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਅਹ ਮੈਂ ਸਭ ਨੂੰ thank you ਕਹਿਣਾ ਚਾਹੁੰਦੀ ਹਾਂ ਜਿਨ੍ਹਾਂ ਨੇ ਪਾਪਾ ਨੂੰ ਇੰਨਾ ਜ਼ਿਆਦਾ ਮਾਣ ਸਤਿਕਾਰ ਦਿੱਤਾ, ਤੇ ਅਸੀਂ ਪ੍ਰਾਊਡ ਹੈ ਪਾਪਾ ਦੇ ਕਿ ਉਹ ਹਮੇਸ਼ਾ ਸਾਰੇ ਯੂਨੀਅਨ ਦੇ ਅੱਗੇ ਜਾ ਕੇ ਲੋਕਾਂ ਦੇ ਹੱਕ ਲਈ ਲੜਦੇ ਰਹੇ ਨੇ। ਤੇ ਮੈਂ ਕਹਿਣਾ ਚਾਹੂੰਗੀ ਕਿ ਆਉਣ ਵਾਲੀ ਹੋਰ ਜਿਹੜੀ ਜਨਰੇਸ਼ਨ ਹੈ, ਉਹਨਾਂ ਨੂੰ ਸਭ ਨੂੰ ਇਲੈਕਟ੍ਰੀਸਿਟੀ ਬੋਰਡ ਦੀ ਯੂਨੀਅਨ ਲਈ ਲੜਨਾ ਚਾਹੀਦਾ ਤੇ ਆਪਣੇ ਹੱਕ ਲੈਣੇ ਚਾਹੀਦੇ ਆ।
ਇਹਨਾਂ ਦੇ ਲੜਕੀ ਜੋ ਕੈਨੇਡਾ ਦੇ ਵਿੱਚ ਮੌਜੂਦ ਨੇ ਤੇ ਉਹਨਾਂ ਦੇ ਜਵਾਈ ਪ੍ਰਗਟ ਸਿੰਘ ਜੀ, ਉਹ ਵੀ ਕੈਨੇਡਾ ਦੇ ਵਿੱਚ ਨੇ। ਉਹਨਾਂ ਦੇ ਵੱਲੋਂ ਵੀ ਸ਼ੁਭ ਇੱਛਾਵਾਂ ਇਸ ਵਕਤ ਦਿੱਤੀਆਂ ਗਈਆਂ ਨੇ। ਵੱਡਾ ਪੰਡਾਲ ਆ ਜਿਹੜਾ ਉਹ ਐਮਸਨ ਰਿਜ਼ੋਰਟ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਮੁਲਾਜ਼ਮ ਇੱਥੇ ਪਹੁੰਚੇ ਨੇ। ਤੇ ਇਹ ਸੀ ਸਰਦਾਰ ਰਛਪਾਲ ਸਿੰਘ, ਜਿਨ੍ਹਾਂ ਜਿਹੜੇ ਕਿ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਦੇ ਜੋ ਸੂਬਾਈ ਆਗੂ ਸੀ, ਜਿਨ੍ਹਾਂ ਨੇ ਜੇਕਰ ਸਮਾਜ ਨੂੰ ਸਮਾਂ ਦਿੱਤਾ, ਮੁਲਾਜ਼ਮਾਂ ਨੂੰ ਸਮਾਂ ਦਿੱਤਾ, ਮੁਲਾਜ਼ਮਾਂ ਦੇ ਪਰਿਵਾਰਾਂ ਨੂੰ ਸਮਾਂ ਦਿੱਤਾ, ਤੇ ਅੱਜ ਮੁਲਾਜ਼ਮਾਂ ਦੇ ਪਰਿਵਾਰ ਤੇ ਆਗੂ ਇੱਥੇ ਵੱਡੀ ਗਿਣਤੀ 'ਚ ਪਹੁੰਚੇ ਨੇ। ਸੋ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਰਿਸ਼ਤੇਦਾਰ ਸਾਹਿਬਾਨਾਂ ਨੂੰ ਇਹ ਤਾਂ ਪਤਾ ਹੋਏਗਾ ਕਿ ਸਾਥੀ ਰਛਪਾਲ ਯੂਨੀਅਨ ਦਾ ਲੀਡਰ ਹੈ, ਪਰ ਉਹਨਾਂ ਨੂੰ ਇੰਨਾ ਅਨੁਭਵ ਨਹੀਂ ਕਿ ਇਹਨੇ ਜਿਹੜੀਆਂ ਸੇਵਾਵਾਂ ਦਿੱਤੀਆਂ ਨੇ, ਅੱਜ ਉਹਦੇ ਸਾਥੀ ਜਿਹੜੇ ਆ ਇਹਨੂੰ ਸਨਮਾਨ ਦੇਣ ਲਈ ਪਹੁੰਚੇ ਨੇ। ਅੱਜ ਦਾ ਦਿਨ ਸਾਥੀ ਰਛਪਾਲ ਜੀ ਦੇ ਲਈ ਬਹੁਤ ਅਹਿਮ ਦਾ ਅਹਿਮ ਦਿਨ ਆ। ਤਾਂ ਸਾਡੇ ਜਿਹੜੇ ਰਿਸ਼ਤੇਦਾਰ ਸਾਹਿਬਾਨ ਆ, ਉਹਨਾਂ ਨੂੰ ਬੇਨਤੀ ਹੈ ਕਿ ਜਿਹੜੇ ਸਾਡੇ ਵਰਕਰ ਸਾਥੀ ਇੱਥੇ ਪਹੁੰਚੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਸਾਥੀ ਅਸੀਂ ਜ਼ਿਆਦਾ ਬੁਲਾਰੇ ਜਿਹੜੇ ਆ ਉਹ ਤੁਹਾਡੇ ਸਾਹਮਣੇ ਪੇਸ਼ ਨਹੀਂ ਕਰਨੇ, ਥੋੜੇ ਬੁਲਾਰੇ ਜਿਹੜੇ ਆ ਤੁਹਾਡੇ ਨਾਲ ਸਾਹਮਣੇ ਪੇਸ਼ ਕਰਨੇ ਨੇ। ਉਹ ਵੀ ਸਾਡੀ ਉਹ ਜਥੇਬੰਦੀ ਦੇ ਉੱਚ ਅਹੁਦੇਦਾਰ ਜਿਹੜੇ ਨੇ, ਜਿਨ੍ਹਾਂ ਨੇ ਸਮੇਂ ਤੇ ਸੇਵਾਵਾਂ ਦਿੱਤੀਆਂ ਨੇ, ਉਹਨਾਂ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨਾ। ਸੋ ਮੈਂ ਬੇਨਤੀ ਕਰੂੰਗਾ ਕਿ ਥੋੜਾ ਸਮਾਂ ਜਿਹੜਾ ਸਾਨੂੰ
ਦੇਣ ਪਾਈ ਆ। ਕਈਆਂ ਨੇ ਆਪਣੇ ਘਰੇਲੂ ਕੰਮ ਬਹੁਤ ਜ਼ਰੂਰੀ ਛੱਡ ਕੇ ਆਏ ਆ, ਕਈਆਂ ਨੂੰ ਸਮਾਗਮ ਛੱਡਣੇ ਪੈਂਦੇ ਆ, ਕਈਆਂ ਨੂੰ ਖੁਸ਼ੀ ਗਮੀ ਛੱਡਣੀ ਪੈਂਦੀ ਆ। ਇਹ ਸੌਖਾ ਕੰਮ ਨਹੀਂਗਾ ਜਿਹੜਾ ਰਛਪਾਲ ਨੇ ਕੀਤਾ। ਸੋ ਇਹ ਜਿਹੜਾ ਕੰਮ ਰਛਪਾਲ ਨੇ ਕੀਤਾ ਉਹਨੂੰ ਸਲੂਟ ਆ। ਮੈਂ ਜਥੇਬੰਦੀ ਦਾ ਪ੍ਰਧਾਨ ਹੋਣ ਦੇ ਨਾਤੇ ਇਹ ਤਸੱਲੀ ਦਾ ਪ੍ਰਗਟਾਵਾ ਕਰਦਾ ਇੱਥੇ ਕਿ ਵਿਅਕਤੀ ਡੇਲੀ ਤੇ ਭਰਤੀ ਹੋਵੇ, ਜੇਈ ਦੇ ਪੋਸਟ ਤੇ ਪਹੁੰਚ ਬੜੀ ਇੱਜ਼ਤ ਵਾਲੀ ਪੋਸਟ ਆ। ਦੂਜੇ ਬੰਨਿਓ ਕਿਸੇ ਸਬ ਡਿਵੀਜ਼ਨ ਦਾ ਨੁਮਾਇੰਦਾ ਬਣਨ ਤੋਂ ਬਾਅਦ ਸੂਬੇ ਦਾ ਡਿਪਟੀ ਜਨਰਲ ਸਕੱਤਰ ਬਣ ਜੇ, ਫਿਰ ਕਿਉਂ ਜਥੇਬੰਦੀਆਂ ਦਾ ਇੱਕ ਸਾਡਾ ਮੰਚ ਆ, ਬਿਜਲੀ ਮੁਲਾਜ਼ਮ ਏਕਤਾ ਮੰਚ, ਉਹਦਾ ਅਹੁਦੇਦਾਰ ਬਣ ਜੇ, ਇਹ ਹਰੇਕ ਦੇ ਹਿੱਸੇ ਨਹੀਂ ਆਉਂਦਾ। ਇਹਦੇ ਸੁਭਾਅ ਦੀ ਜੇ ਮੈਂ ਗੱਲ ਕਰਾਂ, ਬਹੁਤ ਸ਼ਾਨਦਾਰ, ਬਹੁਤ ਘੱਟ ਕਦੇ ਇਹਨੂੰ ਗੁੱਸਾ ਆਉਂਦਾ। ਇਹ ਇਕੱਲਾ ਹੀ ਇਹ ਉਡੀਕਦਾ ਨਹੀਂ ਕਿਸੇ ਨੂੰ ਵੀ ਚਾਰ ਪੰਜ ਜਣੇ ਹੋਣਗੇ ਫੇਰ ਕਿਸੇ ਅਫਸਰ ਕੋਲ ਜਾਵਾਂਗੇ, ਕੰਮ ਹੋਵੇ ਨਾ ਹੋਵੇ ਇਹਨੇ ਗੇੜੇ ਮਾਰੀ ਜਾਂਦੇ ਆ। ਸੋ ਬਹੁਤ ਸਾਰੀਆਂ ਗੱਲਾਂ ਜਿਨ੍ਹਾਂ ਦਾ ਜ਼ਿਕਰ ਇੱਥੇ ਹੋ ਗਿਆ, ਉਹ ਮੈਂ ਨਹੀਂ ਕਰੂੰਗਾ। ਮੈਂ ਰਛਪਾਲ ਨੂੰ, ਉਹਨਾਂ ਦੀ ਪਤਨੀ ਨੂੰ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਸਾਰਿਆਂ ਨੂੰ, ਸਕੇ ਸੰਬੰਧੀਆਂ ਨੂੰ, ਉਹਨਾਂ ਨਾਲ ਸਨੇਹ ਰੱਖਣ ਵਾਲੇ ਅਦਾਰੇ ਦੇ ਅਫਸਰ ਸਾਹਿਬਾਨ ਨੂੰ, ਮੁਲਾਜ਼ਮਾਂ ਨੂੰ, ਜਥੇਬੰਦੀ ਦੀ ਸਮੁੱਚੀ ਲੀਡਰਸ਼ਿਪ ਨੂੰ ਇਸ ਮੌਕੇ ਤੇ ਜਦੋਂ ਰਛਪਾਲ ਲਈ ਇਹ ਖੁਸ਼ੀ ਦਾ ਦਿਨ ਆ, ਮੁਬਾਰਕਬਾਦ ਪੇਸ਼ ਕਰਦੇ ਹਾਂ। ਇਹ ਕਹਿਣਾ ਚਾਹੁੰਦਾ, ਜਿਹਦਾ ਮੈਂ ਜ਼ਿਕਰ ਕੀਤਾ, ਜਿਹਦਾ ਜ਼ਿਕਰ ਸ਼ਰਮਾ ਜੀ ਵੀ ਕਰਕੇ ਗਏ ਆ, ਹੋਰਨਾਂ ਲੀਡਰਾਂ ਨੇ ਵੀ ਕੀਤਾ, ਕਿ ਅੱਜ ਠੀਕ ਅਸੀਂ ਖੁਸ਼ੀਆਂ ਮਨਾ ਰਹੇ ਹਾਂ, ਦੇਸ਼ ਦੇ ਹਾਲਾਤ ਬਹੁਤੇ ਵਧੀਆ ਨਹੀਂ। ਸੋਲਾਂ ਤਰੀਕ ਨੂੰ ਭਾਰਤ ਬੰਦ ਹੋ ਰਿਹਾ, ਬਿਜਲੀ ਕਾਮਾ ਹੜਤਾਲ ਕਰੇਗਾ, ਹੋਰ ਵੱਖ-ਵੱਖ ਵਿਭਾਗਾਂ ਦੇ ਮੁਲਾਜ਼ਮ ਹੜਤਾਲ ਕਰਨਗੇ। ਜਿਹੜੇ ਦੁਕਾਨਦਾਰ ਨੂੰ ਕੋਈ ਥੋੜੀ ਬਹੁਤ ਸਮਝਿਆ, ਉਹ ਕਦੇ ਉਹਦਾ ਵੀ ਸ਼ਟਰ ਥੱਲੇ ਕਰੇਗਾ। ਇੰਡਸਟਰੀ ਵਾਲੇ ਨੂੰ ਵੀ ਕਦੇ ਸੁੱਚ ਬੰਦ ਕਰਨਾ ਪੈਣਾ ਔਰ ਕਰਨਾ ਚਾਹੀਦਾ। ਕਿਤੇ ਬੱਸਾਂ ਦਾ ਚੱਕਾ ਜਾਮ ਹੋਏਗਾ, ਕਿਤੇ ਕੋਈ ਰੇਹੜੀ ਫੜੀ ਵਾਲਾ ਕਿਤੇ ਹਾਅ ਦਾ ਨਾਅਰਾ ਮਾਰੇਗਾ। ਸਾਨੂੰ ਘੱਟੋ ਘੱਟ ਉਦੋਂ ਟੀਵੀ ਜਿਹੜਾ ਵੀ ਕੋਈ ਚੈਨਲ ਵਿਖਾਵੇ ਉਹ ਜ਼ਰੂਰ ਵੇਖਿਓ, ਆਪਣਾ ਕਿਤੇ ਨਾ ਕਿਤੇ ਯੋਗਦਾਨ ਪਾਇਓ ਕਿ ਦੇਸ਼ ਤੇ ਜਿਹੜਾ ਖਤਰਾ ਮੰਡਰਾ ਰਿਹਾ, ਇਹ ਸਮੁੱਚੀ ਮਿਹਨਤਕਸ਼ ਜਮਾਤ ਜਿਹੜੀ ਦੇਸ਼ ਦੀ, ਇਹ ਕੁਝ ਧਨਾਢ ਲੋਕ ਜਿਨ੍ਹਾਂ ਲਈ ਹਿੰਦੁਸਤਾਨ ਚਮਕਦਾ, ਮਿਹਨਤਕਸ਼ ਜਮਾਤ ਜਿਹੜੇ ਰੋਜ਼ ਕਿਰਤ ਕਰਦੇ ਆ, ਉਹਨਾਂ ਲਈ ਹਿੰਦੁਸਤਾਨ ਚਮਕ ਨਹੀਂ ਰਿਹਾ।
ਇਹ ਅਡਾਨੀਆਂ ਤੇ ਅੰਬਾਨੀਆਂ ਦਾ, ਇਹ ਪੂੰਜੀਪਤੀਆਂ ਦਾ ਭਾਰਤ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਆ ਕਿ ਜਦੋਂ ਬਿਜਲੀ ਕਾਮਾ ਹੜਤਾਲ ਤੇ ਹੋਏਗਾ, ਜਦੋਂ ਕੋਈ ਰੋਡ ਰੋਡਵੇਜ ਦਾ ਕਾਮਾ ਹਾ ਦਾ ਨਾਰਾ ਮਾਰੇਗਾ, ਜਦੋਂ ਕੋਈ ਇੰਡਸਟਰੀ ਵਾਲਾ ਆਪਣੇ ਦਰਵਾਜ਼ੇ ਤੇ ਕਿਤੇ ਨਾਰਾ ਮਾਰੇਗਾ, ਜਦੋਂ ਕੋਈ ਰੇਹੜੀ ਫੜੀ ਵਾਲਾ, ਜਦੋਂ ਕੋਈ ਦੁਕਾਨਦਾਰ ਹਾ ਦਾ ਨਾਰਾ ਮਾਰੇਗਾ ਕੇਂਦਰ ਦੀ ਜਿਹੜੀ ਹਕੂਮਤ ਉਹਦੇ ਖਿਲਾਫ, ਮੋਦੀ ਦੀ ਗਵਰਨਮੈਂਟ ਜਿਹੜੀ ਆ, ਜਿਹੜੀਆਂ ਉਹਦੀਆਂ ਮਜ਼ਦੂਰ, ਮੁਲਾਜ਼ਮ, ਕਿਸਾਨ ਵਿਰੋਧੀ ਨੀਤੀਆਂ, ਤੇ ਉਦੋਂ ਤੁਸੀਂ ਨਹੀਂ ਕਦੇ ਇਕਜੁੱਟਤਾ ਜ਼ਾਹਰ ਕਰਿਓ। ਦੂਜੀ ਬੇਨਤੀ ਕਰੂੰਗਾ ਮੁਲਾਜ਼ਮਾਂ ਨੂੰ, ਅਫਸਰ ਸਾਹਿਬਾਨ ਨੂੰ ਵੀ ਕਿ ਅਸੀਂ ਨੌਂ ਤਰੀਕ ਨੂੰ ਸਮੁੱਚੇ ਪੰਜਾਬ ਦੀਆਂ ਇੱਕ ਸੌ ਨੌਂ ਡਿਵੀਜ਼ਨਾਂ ਦੇ ਅੱਗੇ ਰੋਸ ਰੈਲੀਆਂ ਕਰ ਰਹੇ ਹਾਂ। ਕੱਲੇ ਆਪਣੇ ਪੈਸੇ ਵਧਾਉਣ ਲਈ ਨਹੀਂ, ਇਸ ਗੱਲ ਲਈ ਵੀ ਇਹ ਮਹਿਕਮਾ ਬਚਿਆ ਰਵੇ, ਇਹਦੀ ਉਮਰ ਲੰਬੇਰੀ ਕਰਨ ਲਈ ਇਹਦਾ ਆਕਾਰ ਘਟਾਇਆ ਜਾ ਰਿਹਾ, ਉਹਦੇ ਲਈ ਅਸੀਂ ਵੀਹ ਤਰੀਕ ਨੂੰ ਜਿਹੜਾ ਬਿਜਲੀ ਮੰਤਰੀ ਅੰਮ੍ਰਿਤਸਰ ਤੋਂ ਆ, ਉਹਦੇ ਰਿਹਾਇਸ਼ ਤੇ ਜਾ ਰਹੇ ਹਾਂ। ਸਮੁੱਚੇ ਪੰਜਾਬ ਚੋਂ ਇਕੱਠੇ ਹੋ ਕੇ। ਤੁਹਾਡੇ ਲਈ ਇਹ ਵੀ ਤਸੱਲੀ ਵਾਲੀ ਗੱਲ ਆ ਕਿ ਬੜੀ ਦੇਰ ਬਾਅਦ ਸਾਡੇ ਕੁਝ ਆਗੂ ਸਾਥੀਆਂ ਦੀ ਕੋਸ਼ਿਸ਼ ਕਰਕੇ, ਉਹਨਾਂ ਦੀ ਕੋਸ਼ਿਸ਼ਾਂ ਸਦਕਾ ਅਸੀਂ ਇਕੱਠੇ ਹੋਏ ਆ। ਅਸੀਂ ਇਕੱਠੇ ਹੋ ਕੇ ਨਾਅਰੇ ਮਾਰੇ ਕਿ ਸਾਡੀ ਤਨਖਾਹ ਪਾਓ, ਸਾਡੀਆਂ ਪੈਨਸ਼ਨਾਂ ਪਾਓ। ਉਹਨਾਂ ਅੱਧੀਆਂ ਪਾਈਆਂ ਸੀ। ਪਹਿਲੇ ਦਿਨ ਨਾਅਰੇ ਮਾਰੇ, ਅੱਧੀਆਂ ਪਾਤੀਆਂ, ਦੂਜੇ ਦਿਨ ਫੇਰ ਨਾਅਰੇ ਮਾਰੇ, ਫਿਰ ਪੂਰੀਆਂ ਪੈ ਗਈਆਂ। ਤੇ ਹੁਣ ਅਸੀਂ ਇਸ ਅਦਾਰੇ ਨੂੰ ਬਚਾਉਣ ਲਈ ਜਿਹੜਾ ਅਸੀਂ ਇਹ ਏਕਾ ਕੀਤਾ, ਤੇ ਮੇਰੀ ਬੇਨਤੀ ਆ ਇੰਪਲਾਈਜ਼ ਨੂੰ ਕਿ ਅਸੀਂ ਉਸ ਏਕੇ ਦਾ ਫਾਇਦਾ ਚੱਕੀਏ। ਅਸੀਂ ਜਿਹੜਾ ਸਾਡਾ ਵਰਕਰ ਆ, ਜਿਹੜੇ ਸਾਡੇ ਨਵੇਂ ਬੱਚੇ ਆ ਰਹੇ ਆ, ਜਿਨ੍ਹਾਂ ਦਾ ਕੋਈ ਭਵਿੱਖ ਨਹੀਂ, ਇਹ ਬਹੁਤ ਰਿਸਕ।
ਤੇ ਸੁੰਦਰ ਨਗਰ ਡਿਵੀਜ਼ਨ ਦੇ ਸੁੰਦਰ ਨਗਰ ਡਿਵੀਜ਼ਨ ਦੇ ਫੈਡਰੇਸ਼ਨ ਕਮੇਟੀ ਦੇ ਪ੍ਰਧਾਨ ਨੇ।
ਹੁਣ ਮੈਂ ਬੇਨਤੀ ਕਰੂੰ ਪ੍ਰਧਾਨ ਜੀ ਨੂੰ, ਗੰਡੀਵਿੰਡ ਸਾਹਿਬ ਜੀ, ਤੁਸੀਂ ਵੀ ਉੱਠੋ। ਪਾਲੇ ਜੀ, ਫਿਰ ਤਾਂ ਮੌਜਾਂ ਸਨਮਾਨ ਕਰਨ ਲਈ। ਉਸ ਤੋਂ ਬਾਅਦ ਸਟੇਟ ਦੇ ਸਾਥੀ ਪ੍ਰਦੁਮਨ ਗੌਤਮ ਜੀ, ਕਰਤਾਰ ਜੀ, ਚਲੋ ਇੱਕ ਪਾ ਲਈਏ, ਤਿੰਨ ਹਾਰ ਸਾਡੇ ਵੀ ਪੈ ਲੈਣ ਦਿਓ।
ਸਾਥੀਓ, ਜਨਰਲ ਸੈਕਟਰੀ ਸੁਰਿੰਦਰ ਲਾਹੌਰੀਆ ਰਿਸ਼ਪਾਲ ਜੀ ਨੂੰ ਸਨਮਾਨ ਕਰ ਰਹੇ ਆਰ ਪਾਰ।
ਸਨਮਾਨਿਤ ਕਰ ਰਹੇ ਨੇ ਸਾਥੀ ਰਿਸ਼ਪਾਲ ਜੀ ਨੂੰ। ਸਾਥੀ ਗੌਤਮ ਜੀ ਹਾਰ ਪਾ ਕੇ ਸਾਥੀ ਰਿਸ਼ਪਾਲ ਜੀ ਨੂੰ ਸਨਮਾਨਿਤ ਕਰ ਰਹੇ ਨੇ। ਉਹਨਾਂ ਦੇ ਨਾਲ ਸਾਥੀ ਕਰਤਾਰ ਸਿੰਘ।
A I T U C ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
A I T U C ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਥੀ ਰਿਸ਼ਪਾਲ ਨੂੰ
ਦਸ।
ਦੇਖਿਓ ਜੀ ਇੱਕ ਵਾਰ ਸਾਹਮਣੇ ਸਾਰੇ ਪਲੀਜ਼।